ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੇ? ਠੀਕ ਠਾਕ ਆ? ਸਾਡਾ ਜੋਬਨ, ਜੋਬਨ ਸਿੰਘ ਛੋਟੇ ਚੇਤਨ ਆ। ਬੰਦ ਕਰ ਦੋ।
ਸਖੋ ਵਾਲੀਆ।
ਸਖੋ ਵਾਲੀਆ ਜੋਬਨ ਡਾਊਨ, ਜੋਬਨ ਬਦਮਾਸ਼। ਜੋਬਨ ਨੂੰ ਅੱਜ ਭੱਜਣਾ ਪੈਣਾ ਵਾ, ਅੱਜ ਬਦਮਾਸ਼ ਪੈਣੇ ਜੋਬਨ ਪਿੱਛੇ ਹੈ। ਜੋਬਨ
ਸਹੀ ਹੈ।
ਅੱਜ ਬਦਮਾਸ਼ੀ ਹੋਣੀ ਹੈ। ਵਿਚੋਲਾ ਬਣ ਕੇ ਆਇਆ ਅੱਜ।
ਵਿਚੋਲਾ ਉਦੋਂ ਤਾਂ ਬਣਿਆ, ਬਸ ਅੱਗੇ ਸਟੋਰੀ ਜਿਹੜੀ ਚੱਲੂ ਹੋਣੀ ਆ।
ਵਿਚੋਲਾ ਵਿਚੋਲੇ ਨੇ ਅੱਜ ਭਜਾਉਣਾ ਵਾ ਉਹਨਾਂ ਨੂੰ।
ਅੱਜ ਭੱਜਣਾ ਵਾ, ਕਿਤਰਾ ਨਿਕਲਣਾ ਵਾ ਭਾ।
ਅੱਛਾ, ਤੂੰ ਤੇ ਭੱਜ ਲੂੰਗਾ ਕਿਸੇ ਨਾ ਕਿਸੇ ਪਾਸੇ, ਤੇ ਭਾਬੀ ਨੂੰ ਕੀ ਕਰਨਾ?
ਉਹਨੂੰ ਛੱਡ ਦੇਣਾ ਵਿਚਾਰੀ ਨੂੰ ਕਹਿੰਦੇ।
ਭਾਬੀ ਨੂੰ ਤਲਾਕ ਦੇਣਾ ਇਹਦਾ।
ਖਾਣ ਦੇਣੀ ਆ?
ਹੂੰ ਹੂੰ।
ਭਾਬੀ ਨੂੰ ਕੁੱਟਣ ਦੇਣਾ?
ਭਾਬੀ ਨੂੰ ਤਲਾਕ ਦੇਣਾ ਵਾ।
ਤੇ ਠੀਕ ਆ। ਤੇ ਜੋਬਨ ਦੀ ਨਾਲ ਦੀ ਭਾਬੀ ਸਾਡੀ ਆਓ ਬੈਠੀ ਉੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਦੇਖਦੀ ਕਿ ਨਹੀਂ ਦੇਖਦੀ।
ਆਹ ਇਹ ਵੀ ਗੱਲ ਹੈਗੀ, ਜੋਬਨ ਤੇ ਲਾਗੇ ਆ ਤੇ ਦੇਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ?
ਸਾਰੇ ਠੀਕ ਠਾਕ ਆ, ਤੁਸੀਂ ਦੱਸੋ?
ਜੇ ਮੈਨੂੰ ਤਲਾਕ ਦੇ।
ਕਿ ਉਹਦਾ ਇੱਕ ਇੱਕ ਮੈਂ ਦੱਸਦਾ, ਇੱਕ ਗੱਲ ਹੈਗੀ ਆ, ਤਲਾਕ ਤੁਹਾਡਾ ਤਾਂ ਨਹੀਂ ਹੋ ਸਕਦਾ।
ਕਿਉਂ ਨਹੀਂ ਹੋਣਾ?
ਕਿੱਦਾਂ ਕਰਾਉਣਾ?
ਦੱਸ ਦੇ, ਪੁੱਛ ਲੈ ਇਹਨੂੰ।
ਕਿ ਨਹੀਂ?
ਨਾ, ਤੁਹਾਡਾ ਨਹੀਂ ਹੋ ਸਕਦਾ ਤਲਾਕ।
ਪੁੱਛ ਲਾ।
ਦੱਸ ਜੋਬਨ।
ਨਹੀਂ, ਮੈਂ ਤਾਂ ਭਰਾ ਵੀਡੀਓ ਚ ਅੱਗੇ ਦੱਸਤਾ ਵਾ ਕਿ ਜੇ ਦੇਤਾ ਭਾਵੇਂ ਲੱਭਣੇ ਕਿੱਥੋਂ ਆ।
ਹਾਂ,
ਲੱਭ ਲੈਣੀ, ਇਹਨੇ ਬਥੇਰੀਆਂ ਰੱਖੀਆਂ ਹਨ।
ਅੱਛਾ,
ਵਾਹਿਗੁਰੂ
ਬਥੇਰੀਆਂ ਇਹਦੇ ਕੋਲ।
ਜੋਬਨ ਨੇ
ਆਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੋਬਨ ਇਦਾਂ ਵਾ?
ਨਹੀਂ ਆ ਭਰਾਵਾ, ਮਾਂ ਸਿਆਣੇ ਬਣੇ ਆ ਤਾਂ ਹੁਣ ਵੀ।
ਹਾਂ, ਜੋਬਨ ਦੱਸ ਉਹਦਾ ਕਿੰਨੀਆਂ ਵਾ?
ਨਹੀਂ ਨਹੀਂ ਹੋਣੀ।
ਨਾਂ ਤੇ ਲੱਗਣ ਡਿਆ ਵਾ।
ਪਹਿਲਾਂ ਤਾਂ ਬੜੀਆਂ ਹੁੰਦੀਆਂ ਸੀ।
ਅੱਛਾ, ਮੂੰਹ ਤੇ ਕਹੀ ਜਾਣ ਡਿਆ
ਹੂੰ।
ਠੀਕ ਆ।
ਭਾਬੀ ਆ ਵੇਲਾ, ਆਂਦਾ ਪਹਿਲਾਂ ਬੜੀਆਂ ਹੁੰਦੀਆਂ ਸੀ।
ਪਹਿਲਾਂ ਹੁਣ ਨਹੀਂ,
ਠੀਕ ਆ।
ਹਾਂ,
ਹੁਣ ਇੱਕੋ ਰੱਖੀ ਨਜ਼ਾਰੇ ਨਾਲ।
ਹੁਣ ਇੱਕੋ ਰੱਖੀ।
ਹੂੰ।
ਉਹਦੀ ਵੀ ਇੱਜ਼ਤ ਕਰਨੀ ਨਹੀਂ ਆਉਂਦੀ।
ਅੱਛਾ, ਏਦਾਂ ਕੰਮ ਚੱਲਦਾ
ਇੱਜ਼ਤ ਇੱਜ਼ਤ ਕਹਿੰਦੇ ਸਿੱਧੇ ਪੈਰੀ ਪੈ ਜਾਓ ਹੁਣ।
ਕੀ ਹੋਇਆ?
ਇਹ ਰਹਿ ਗਿਆ ਕੰਮ,
ਨਹੀਂ ਨਹੀਂ, ਇੱਜ਼ਤ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਹੈਂ?
ਪੈਰੀ ਪੈ ਜਾਓ ਫਿਰ।
ਉਹਦੀ।
ਦੱਸ, ਆਂਦਾ ਹੁਣ ਪੈਰੀ ਪੈ ਜਾਓ।
ਕਿਹਦੇ ਪੈਣਾ?
ਜੋ ਬੰਨੇ
ਮੈਂ ਪੈਰੀ ਕਾਹਲੀ ਪਵਾਉਣਾ ਕਿਸੇ ਨੂੰ ਆਪਣਾ।
ਜੋਬਨ ਕਿਹਦੀ ਇੱਜ਼ਤ ਨਹੀਂ ਕਰਦਾ ਤੇਰੀ? ਜੋਬਨ ਭਾਈ ਕੀ ਗੱਲ ਵਾ?
ਮੈਂ ਨੀ ਕੁਝ ਕਹਿਣਾ।
ਦਾ ਲੜਦਾ
ਲੜਦਾ ਵਿਚਾਰੀ ਨਾਲ ਤੂੰ। ਚੱਲ ਅਮਰ ਤੂੰ ਤੂੰ ਦੱਸ ਦੇ ਮੈਂ ਤੈਨੂੰ ਕਿਹੜੇ ਕੰਮ ਡਾਈ ਰੱਖਦੀ।
ਭਈਆ ਤੇਰੀ ਨਾਲ ਦੀ ਕਿੱਦਾਂ ਦੀ ਹੈ?
ਕਿੱਦਾਂ ਦੀ?
ਕਦੀ ਜਾਂਦੀ ਮੇਰੇ ਸਿਰ 'ਚ ਸੌ ਸਿਰ 'ਚ ਨੰਦਰਾ ਮਾਰੀ ਜਾ, ਤੇ ਕਦੀ ਆਂਦੀ ਮੇਰੇ ਲੱਕ 'ਚ ਨੰਦਰਾ ਮਾਰੀ ਜਾ।
ਸਿਰ ਚ ਨੰਬਰ।
ਕੱਲ ਮੇਰੇ ਕੋਲ ਸਿਰ ਵਗਾ ਕੇ ਗਈ ਕੁੜੀ।
ਅੱਛਾ,
ਆਹੋ ਜੀ।
ਅੱਗੇ ਮੈਨੂੰ ਕਹਿਣ ਡਿਆ ਮੀਡੀਆਂ ਜੀਆਂ ਕਿੱਥੋਂ ਕਰਾਈਆਂ, ਆਂਦੀ ਉਹਨੇ ਕੀਤੀਆਂ
ਕਹਿੰਦੀ ਮੈਂ ਕਰਕੇ ਦਿੱਤੀਆਂ ਸੀ।
ਕੀਤੀਆਂ ਕਦੋਂ ਜਦੋਂ ਰਾਤੀ ਸੌਣ ਲੱਗੇ ਉਦੋਂ।
ਹਾਂ।
ਸੁੱਖ ਤੂੰ ਸਿਰ ਹੋਰ ਤਰ੍ਹਾਂ ਦਾ ਵਾਇਆ ਇਹ ਤੇਰੀ ਮਿੱਟੀ ਕਿੰਨੇ ਕਰਕੇ ਦਿੰਦੇ? ਮੈਂ ਅਮਰ ਨੇ ਆਂਦਾ ਸੀਨ ਚ ਕੀਤੀਆਂ, ਮੈਂ ਨਹੀਂ ਉਦਾਂ ਮੈਂ ਕਰਵਾਈਆਂ।
ਨਹੀਂ ਨਹੀਂ, ਮੈਂ ਵੈਸੇ ਕਰਕੇ ਦਿੱਤੀਆਂ।
ਅੱਛਾ,
ਹਮ।
ਉਦਾਂ ਮੈਨੂੰ ਡਾਇਆ, ਮੈਂ ਕਿਹਾ ਮੇਰਾ ਸਿਰ ਵਾ ਅੱਜ ਤੇ ਚੱਲ ਸੀਨ ਚ ਹੁਣ ਸੀਨ ਪਲੇ।
ਬਾਕੀ ਯਾਰ ਮੇਰੇ ਤੇ ਦੋ ਜੋਬਨ ਬੜਾ ਦੁਖੀ ਹੋਣਾ।
ਕਿਹੜੀ ਗੱਲੋਂ ਜੋਬਨ ਦੁਖੀ ਕਿਹੜੀ?
ਜੋਬਨ ਦੱਸ।
ਮੈਂ ਦੁਖੀ ਨਹੀਂ ਕਿ ਬਣੇ।
ਹੂੰ।
ਜੇ ਮੈਂ ਦੁਖੀ ਹੁੰਦਾ ਤਾਂ ਮੈਂ ਹੱਸਣਾ ਹੀ, ਮੈਂ ਰੋਣਾ ਹੀ।
ਉਹਦਾ ਝੂਠਾ ਝੂਠਾ ਹੱਸਣ ਡਿਆ ਨਾ ਅਮਰ।
ਸੁੱਖ, ਭਾਬੀ ਕਹਿੰਦੀ ਆ ਵੀ ਜੋ ਬੰਦੇ ਜੋ ਬੰਦੀਆਂ ਨਾਲ ਦੀਆਂ ਬੜੀਆਂ ਵਾਂ।
ਹਾਂ।
ਕੌਣ ਦੀ?
ਨਾਲ ਆਉਂਦੀ।
ਹੁਣ ਵੀ
ਸ਼ਾਇਦ।
ਸ਼ੱਕ ਪੈਂਦਾ ਤੈਨੂੰ?
ਜਿੱਦਾਂ ਮੇਰੇ ਨਾਲ ਲੜਦਾ, ਮੈਨੂੰ ਤਾਂ ਇਹੋ ਲੱਗਣ ਡਿਆ ਵਾ ਵੀ ਇਹਨੇ ਦੂਜੀ ਲਿਆਉਣੀ ਤੇ ਮੈਨੂੰ ਛੱਡਣਾ ਚਾਹੁੰਦਾ।
ਸ਼ੱਕ ਪੈਂਦਾ।
ਤੂੰ ਤਾਂ ਹਾਂ ਲਿਆਉਣੀ ਕਿੱਥੋਂ?
ਲਿਆਉਣੀ ਕਿੱਥੋਂ ਆ, ਦੱਸ ਨਾ, ਇਹ ਵੀ ਗੱਲ।
ਸ਼ੁਕਰ ਕਰ ਤੂੰ ਮਿਲ ਗਈ ਇਹਨੂੰ ਮਸਾਂ।
ਆਹੋ, ਲਿਆਉਣੀ ਕਿੱਥੋਂ ਆ?
ਕੀ ਪਤਾ ਮੈਨੂੰ।
ਹਾਂ,
ਹਾਂ, ਐਦਾਂ ਦੇ ਹੋ ਹੀ ਨਹੀਂ ਸਕਦਾ। ਜੋਬਨ ਹੋ ਸਕਦਾ?
ਨਾ ਨਾ ਹੋਣੀ।
ਇਹਨੂੰ ਇਗਨੋਰ ਮਾਰਦਾ ਨਾ ਤਾਂ ਇਹਨੂੰ ਸ਼ੱਕ ਪੈਂਦਾ ਈ।
ਨਹੀਂ ਹੋ ਸਕਦਾ।
ਇਗਨੋਰ ਮਾਰਦਾ ਵਾ। ਤੂੰ ਉਦਾਂ ਤੂੰ ਵੇਰ ਕੇ ਭਾਬੀ ਕਹਿ ਸਕਦੀ ਆ ਵੀ ਤੂੰ ਕਿੱਥੋਂ ਲਿਆਉਣੀ ਆ, ਦੱਸ।
ਹੂੰ।
ਮੈਂ ਕੀ ਕਵਾਂਗੇ?
ਕਿਹਨੂੰ ਮੈਂ ਕਿਹਾ ਕਹਾਂ ਕਿਹਨੂੰ?
ਇਹ ਉਹ ਕਹਿ ਦੇ ਤਗੜਾ ਉਹ ਤੇ ਵੇ।
ਮੈਂ ਤਾਂ ਲੱਭੀ ਨਹੀਂ, ਮੇਰੇ ਕੋਲ ਇਹਨੇ ਲੱਭੀ ਨਹੀਂ ਹੈ।
ਮੇਰੇ ਵੱਲ ਮੈਂ ਸਹੀ ਗੱਲ ਹੈ, ਮੇਰੇ ਵੱਲ ਮੈਨੂੰ ਹੁਣ ਕੋਈ ਤਲਾਕ ਦੇ ਦੇ ਤਾਂ ਵੀ ਕਿਤੇ ਨਾ ਕਿਤੇ ਰੋਟੀ ਕਮਾ ਹੀ ਲੈਣੀ।
ਲੈ
ਹੁਣੇ ਕੋਈ ਮਤਲਬ ਜੋਬਨ ਤੈਨੂੰ ਸੁਣਾਇਆ ਹੀ ਇਹਨੇ।
ਹਾਂ।
ਸੁਣਾ, ਮੈਂ ਸੁਣਾਉਣੀ।
ਤੇ ਜੋਬਨ ਨੇ ਤਲਾਕ ਦੇਣਾ ਔਰ ਮੈਂ ਥੋੜੀ ਦੇਣਾ ਵਾ।
ਤੇ ਮੈਂ ਸੁਣਾਉਣੀ ਪੂਰਾ।
ਮੂੰਹ ਤੇ ਕਹਿੰਦੀ ਆ।
ਤੇ ਮੈਂ ਤੇ ਕਹਿੰਦੀ
ਅੱਛਾ ਜੋਬਨ, ਤੂੰ ਮਾਮਾ
ਜੋਬਨ ਮਾੜੀ ਗੱਲ ਯਾਰ।
ਮੈਨੂੰ ਭਾਵੇਂ ਮੈਨੂੰ ਲੜਦੇ ਮੈਂ।
ਸੀਰੀਅਸ ਹੀ ਨਹੀਂ ਲੈਣ ਡਿਆ ਤੂੰ ਤੇ ਵਾਕਿਆ ਗੁੱਗੂ ਗਿੱਲ ਨੂੰ ਤੂੰ ਕਹਿਣ ਡਿਆ ਕੋਈ ਬਾਤ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੇ ਟਾਈਮ ਆਉਂਦੇ ਰਹਿੰਦੇ ਆ।
ਕੋਈ ਬਾਤ ਨਹੀਂ।
ਐਵੇਂ ਆਂਦੇ ਆਪਣੇ ਦਿਲ ਦੀ ਗੱਲ ਖੋਲ ਲੈਣੀ ਚਾਹੀਦੀ, ਬਾਅਦ ਚੋਂ ਕਈ ਰੋਗ ਬਣਦੇ ਅੰਦਰੇ ਅੰਦਰ।
ਜੋਬਨ।
ਹਾਂ, ਮੈਂ ਦਿਲ ਦੀਆਂ ਗੱਲਾਂ ਨਹੀਂ ਖੋਲਦੀ ਸਾਬੀ, ਤਾਂ ਹੀ ਤੇ ਨਹੀਂ ਮੈਂ ਰੋਗਣ ਹੋਈ।
ਨਹੀਂ, ਸਹੀ ਗੱਲ ਈ।
ਇੰਨੇ ਰੋਗ ਲੱਗੇ ਮੈਨੂੰ।
ਮੇਰੀ ਨਾ ਮੰਮੀ ਦੀ ਤਾਈ ਸੀ, ਔਰ ਮਤਲਬ ਕਿ ਸਾਰੇ ਮੁੰਡੇ ਖਤਮ ਹੋ ਗਏ ਤੇ ਫਿਰ ਵੀ ਨਾ ਦੁੱਖ ਤੇ ਹੁੰਦਾ ਅੰਦਰੇ ਅੰਦਰ।
ਹੂੰ।
ਹੂੰ
ਉਹਦੇ ਅੰਦਰੇ ਅੰਦਰ ਏਡਾ ਗੋਲਾ ਬਣ ਗਿਆ ਰਸੌਲੀ ਵਾਂਗੂ।
ਹੂੰ।
ਤੇ ਜਿੱਦਾਂ ਮਰ ਜੇ ਮਰਨ ਦਾ ਉਹਨੂੰ ਕੋਈ ਪਤਾ ਨਹੀਂ, ਸਾਰੇ ਘਰਾਂ 'ਚ ਘੁੰਮ ਆਈ, ਬਾਅਦ 'ਚ ਫਟ ਗਿਆ ਉਹ ਵੀ।
ਹੂੰ।
ਨਹੀਂ ਮਰ ਗਈ ਚੱਲ।
ਨਾ ਨਾ, ਰੱਬ ਰੱਬ ਕਰੋ।
ਨਹੀਂ, ਮੈਂ ਬਾਕੀ ਸਾਰੇ ਰੱਬਾ ਸਾਰਿਆਂ ਦੀ ਮਰਵੱਟੀ ਕਰਦੇ, ਮੇਰੀ ਨਿੱਕੀ ਕਰਦੇ।
ਅੱਛਾ
ਆ ਜੋਬਨ ਨੂੰ ਤੇਰੀ ਲੋੜ ਨਹੀਂ ਨਾ, ਉਹਨੂੰ ਪੁੱਛ ਕੇ ਵੇਖ ਵਿਚਾਰੇ ਨੂੰ।
ਜੋਬਨ ਦੱਸ।
ਨਹੀਂ ਲੋੜ ਭਰਾਵਾ, ਲੋੜ ਕਿਉਂ ਨਹੀਂ ਹੈ?
ਹਾਂ ਤੇ ਫੇਰ
ਹੂੰ।
ਲੋੜ ਨਾ ਹੁੰਦੀ ਤੇ ਚਾਰ ਸਾਲ ਕਿੱਦਾਂ ਕੱਢ ਲੈਣੇ ਸੀ?
ਚੌਥਾ ਸਾਲ ਲੱਗਾ ਹੀ ਹੈ।
ਲੱਗ ਹੀ ਗਿਆ ਵਾ ਤੇ।
ਹੂੰ।
ਲੱਗਾ ਹਲੇ।
ਚੱਲ ਲੜਾਈ
ਪੰਜਵਾਂ ਨਹੀਂ ਲੱਗਾ ਹਲੇ।
ਜੇ ਤੂੰ ਕਹਿ ਦੇ ਵੀ ਮੈਂ ਤਲਾਕ ਦੇਣਾ, ਤੈਨੂੰ ਸਾਰਾ ਪਿੰਡ ਆ ਜਾਣਾ ਕੁੱਟਣ, ਤੈਨੂੰ ਮੈਂ ਦੱਸਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹੈਂ?
ਸਾਰੇ ਅਮਰ ਵੱਲ ਹੋਣੇ ਆ।
ਪਹਿਲੀ ਗੱਲ ਮੈਂ ਤਲਾਕ ਦੇਣਾ ਨਹੀਂ ਭਾ।
ਜੋ ਮਰਜ਼ੀ ਇਹ ਕਹਿੰਦੀ ਆਵੇ,
ਜੋ ਮਰਜ਼ੀ ਹੋ ਜਾਏ।
ਮੈਂ ਇੱਕ ਗੱਲ ਹੈਗੀ, ਮੈਂ ਤੇ ਜੋਬਨ ਨੂੰ ਮੈਂ ਸੱਚ ਦੱਸਦੀ ਆ।
ਜੋ ਮਰਜ਼ੀ ਕਹਿੰਦੀ ਰਵੇ। ਹਾਂ,
ਇੱਟ ਤੇ ਲਕੀਰ ਪੱਕੀ ਹੈ।
ਇੱਟ ਤੇ ਲਕੀਰ ਨਹੀਂ ਹੁੰਦੀ, ਪੱਥਰ ਤੇ ਲਕੀਰ ਹੁੰਦੀ
ਇੱਧਰ ਸੱਚ,
ਨਹੀਂ, ਮੈਂ ਸੱਚ ਦੱਸਦੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਧਿਆਨ
ਮਾਮਾ। ਇੱਟ ਤੇ ਲਕੀਰ, ਇੱਟ ਤੇ ਲਕੀਰ
ਇੱਧਰ ਸੁਣੋ
ਨਾਲ।
ਪੱਕੀ।
ਸਾਫੀ ਦੀ ਗੱਲ ਸੁਣੋ।
ਮੈਨੂੰ ਜੋਬਨ ਨੇ ਇੱਕੋ ਗੱਲ ਕਹੀ ਆ, ਜੇ ਤੂੰ ਆਪਣੇ ਪਿੰਡ ਚੱਲ ਜੇ, ਮੈਂ ਵਿਆਹ ਨਹੀਂ ਕਰਾਉਣਾ, ਮੈਂ ਤੈਨੂੰ ਤਲਾਕ ਵੀ ਨਹੀਂ ਦੇਣਾ। ਤੇ ਮੈਂ ਵੀ ਇਹੀ ਗੱਲ ਕਹਿੰਦੀ ਆ ਕਿ ਮੈਂ ਵੀ ਤੈਨੂੰ ਤਲਾਕ ਦੇਣਾ, ਮੈਂ ਆਪਣੇ ਪਿੰਡ ਚੱਲ ਜੂੰਗੀ।
ਅੱਛਾ,
ਕਿਹੜੀ ਗੱਲ? ਮੰਮੀ ਡੈਡੀ ਨੇ ਤੋਰ ਤੋਰਨ ਲੱਗਿਆ ਕਿਹਾ ਨਹੀਂ, ਧੀਏ ਖੁਸ਼ੀ ਵਾਲੀ ਜਿੰਨੀ ਮਰਜ਼ੀ ਆਈ, ਰੁੱਸ ਕੇ ਨਾ ਆਈ ਸਾਡੇ ਘਰ, ਨਹੀਂ
ਹਾਂ।
ਰੁੱਸ ਕੇ ਨਾ ਆਈ।
ਤੇ ਸਾਡੇ ਬੂਹੇ ਬੰਦ ਈ ਓ।
ਹੂੰ।
ਮੇਰੇ ਮੰਮੀ ਡੈਡੀ ਨੇ ਨਹੀਂ ਕਿਹਾ ਬੰਦੇ। ਮੇਰਾ ਪਿਓ ਤੇ ਮੈਨੂੰ ਮੇਰਾ ਪਿਓ ਤੇ ਮੈਨੂੰ ਮੈਨੂੰ ਇੱਥੇ ਆਉਣ ਤੋਂ ਪਹਿਲਾਂ ਹੁਣ ਡਿਆ ਕਿੱਦਣ ਆਉਣਾ ਪਤਾ।
ਫਿਰ ਗਲਤ ਗੱਲ ਆ।
ਕਿੱਦਣ ਆਉਣਾ, ਕਿੱਦਣ ਆਉਣਾ, ਮਤਲਬ ਕਿ ਦੋ ਚਾਰ ਦਿਨ ਰਹਿ ਪੂਗੀ, ਪੰਜ ਦਿਨ ਰਹਿ
ਮੇਰਾ ਡੈਡੀ ਮੇਰਾ ਡੈਡੀ ਮੇਰਾ ਡੈਡੀ ਤਾਂ ਮੇਰੇ ਤੇ ਜਾਨ ਵਾਰਦਾ ਵਿਚਾਰਾ।
ਜਾਨ ਮਾਰਦੇ, ਪਰ ਉਹ ਕੋਈ ਨਹੀਂ ਆਂਦਾ ਵੀ ਸਾਡੀ ਧੀ ਰੁੱਸ ਕੇ ਆਵੇ, ਖੁਸ਼ੀ ਖੁਸ਼ੀ ਪ੍ਰਾਹੁਣੇ ਦੇ ਨਾਲ ਆਵੇ।
ਨਾ, ਤੇਰੇ ਮੰਮੀ ਡੈਡੀ ਕਹਿੰਦੇ ਹੀ।
ਹਾਂ,
ਵੀ ਰੁੱਸ ਕੇ ਆ ਜੀ।
ਕਿ ਰੁੱਸ ਗਿਆ ਜੀ।
ਹੂੰ।
ਤੇ ਮੈਂ ਹੁਣੇ ਅੱਜ ਹੀ ਕੁੱਟ ਦੇਣਾ, ਮੈਂ ਉਹਨੂੰ ਪਹਿਲਾਂ ਫੋਨ ਲਾ ਦੇਣਾ ਕਿ ਇਦਾਂ ਗੱਲ ਹੋਈ ਆ, ਆਂਦੇ ਰੁੱਸ ਗਿਆ ਜੀ, ਤੇ
ਆ
ਇੱਕ
ਆ ਵੀਡੀਓ ਦਾ ਪ੍ਰੂਫ ਸਾਡੇ ਕੋਲ ਹੈਗਾ।
ਮੈਂ ਫਿਰ ਫੋ- ਹਾਂ, ਪ੍ਰੂਫ ਹੈਗਾ ਵਾ।
ਪਿੱਛੇ ਜਿਹੀ ਪਿੱਛੇ ਜਿਹੀ ਦੀ ਤੁਹਾਨੂੰ ਗੱਲ ਦੱਸਦੀ, ਇੱਧਰ ਨੂੰ ਮੇਰੇ ਵੱਲ ਕੈਮਰਾ ਕਰੋ।
ਇੱਧਰ
ਇਹਨਾਂ ਦੇ ਘਰ ਪ੍ਰਾਹੁਣੇ ਆਏ।
ਚੰਗਾ ਕੀਤਾ ਕਹਿਤਾ, ਨਹੀਂ ਤੇ ਸਾਬੀ ਨੂੰ ਨਹੀਂ ਪਤਾ ਲੱਗਦਾ ਵੀ ਕਿੱਧਰ ਨੂੰ ਕੈਮਰਾ ਕਰਨਾ, ਕੌਣ ਬੋਲਣ ਡਿਆ।
ਹਾਂ,
ਉਹ ਤੇ ਜੋ ਬੰਦੇ ਟਿਕਾਇਆ ਸੀ ਐ।
ਹਾਂ, ਹੈ ਨਾ, ਇੱਕ ਮਿੰਟ, ਅੱਜ ਉਹ ਪਿੱਛੇ ਜਿਹੀ ਦੀ ਗੱਲ, ਇਹਨਾਂ ਘਰ ਪ੍ਰਾਹੁਣੇ ਆਏ, ਪਤਾ ਨਹੀਂ ਕੀ ਗੱਲ ਹੋਈ, ਸਾਡੇ ਵੀ ਆਏ ਸੀ।
ਹੂੰ।
ਮੇਰੇ ਭਤੀਜੇ ਆ, ਭਤੀਜੇ ਭਤੀਜੀ ਭਤੀ
ਭਤੀਜਾ ਭਤੀਜੀ।
ਭਤੀਜਾ ਅੜ ਗਿਆ ਮੂੰਹ 'ਚ।
ਭਤੀਜਾ ਨੀ ਮੇਰਾ ਹੈਗਾ, ਭਣੇਵਾਂ ਆਏ, ਭਣੇਵੇਂ ਆਏ ਮੇਰੇ। ਇਹ ਭੈਣਾ ਮੇਰੇ ਨਾਲ ਲੜ ਪਿਆ, ਮੈਨੂੰ ਆਂਦਾ ਬੈਗ ਪੈਕ ਕਰ ਤੇ ਹੁਣੇ ਆਪਣੇ ਪਿੰਡ ਜਾ।
ਕਿਉਂ?
ਤੇ ਉਹਦਾ ਬੰਦਾ ਕਹਿ ਦਿੰਦਾ ਪਿਆਰ ਨਾਲ, ਫਿਰ ਕੀ।
ਇਹ ਗੁੱਗੂ- ਇਹ ਗੁੱਗੂ ਗਿੱਲ ਹੀ ਇਹ ਬਣਿਆ ਫਿਰਦਾ ਉਹ ਗੱਲ ਵੀ।
ਹਾਂ, ਇਹਨੇ ਨਹੀਂ ਬਾਬਾ ਲੜਿਆ ਸੀ ਤੇਰੇ ਨਾਲ?
ਪਤਾ ਨਹੀਂ ਬੜਾ ਲੜਿਆ ਕਿ ਰੋਟੀ ਵੀ ਨਾ ਖਾਣ ਦੇਵੇ।
ਜੁੰਡੀ ਜੁੰਡੀ
ਆਂਦਾ ਹੁਣੇ ਜਾ ਪੇਕਿਆਂ ਨੂੰ, ਤੇ ਫਿਰ ਤੂੰ ਗਈ ਕਿਉਂ ਨਹੀਂ ਉਦੋਂ?
ਹਾਂ, ਮੈਂ ਨਾ ਬਸ ਬੈਗ ਬੈਗ ਬੂਗ ਤਿਆਰ ਕਰ ਲਿਆ, ਫਿਰ ਇਹਦੀ ਮੰਮੀ ਨੇ ਮੈਨੂੰ ਰੁਕਾਇਆ ਸੀ।
ਹਾਂ, ਅੱਛਾ।
ਜੁੰਡੀ ਜੁੰਡੀ ਹੋਈ।
ਹਾਏ ਜੋਬਨ, ਤੂੰ ਵੀ ਲੜ ਪੈਂਦਾ।
ਮੇਰੀ ਉੱਥੇ ਆਵਾਜ਼ ਬੜੀ ਆ, ਜਦੋਂ ਮੈਂ ਧੱਕੇ ਮਾਰਨਾ, ਜਿਹੜਾ ਕੱਲ ਭਾਜੀ ਨੇ ਮਾਰਿਆ ਪਾਸੇ ਇਹਦਾ ਮੂੰਹ ਜਿਹੜਾ ਵਿਟਰ ਜਾਣਾ ਪਾਸੇ ਡਿੱਗ ਜੂਗਾ।
ਹੂੰ।
ਭਾਜੀ ਤੇ ਮੈਂ ਗੁੱਸੇ ਨਹੀਂ। ਭਾਜੀ ਨੇ ਸੁੱਖੀ ਮੇਰੀ ਗੱਲ ਸੁਣੀ, ਭਾਜੀ ਨੇ ਜਿੱਦਣ ਦੀ ਮੈਂ ਮੈਨੂੰ ਕਿੰਨੀ ਵਾਰੀ ਕਿਹਾ ਵਾ।
ਉਦਾਂ ਹੀ ਮੈਂ ਆਪਣੀ ਗੱਲ ਵੀ ਕਰਨ ਡਿਆ ਵਾਂ।
ਹੂੰ, ਗੁੱਸਾ ਹੀ
ਇੱਕ
ਮਤਲਬ ਕਿ ਮੈਂ
ਜੋਬਨ ਤੇ ਹੀ।
ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ।
ਘਰ ਹੀ ਮੈਂ ਮੈਂ ਆਪਣੀ ਦੱਸੀ ਆ ਕਿ ਇਹਨੂੰ ਮਾੜਾ ਦਬਕਾ ਮਾਰੀਦਾ ਗੁੱਸਾ ਕਰ ਲੈਂਦੀ ਹੈ।
ਜੋ ਟੀਚਰ ਆ, ਜੋ ਟੀਚਰ ਪੜਾਉਂਦਾ ਵਾ ਹਨਾ, ਆਪਣੀ ਮਿਸਟੇਕ ਹੁੰਦੀ ਹੈ, ਟੀਚਰ ਕਹਿੰਦਾ ਨੀ ਇਹਨੂੰ ਸੁਧਾਰੋ ਆਪਣੀ ਗਲਤੀ ਨੂੰ, ਤੇ ਉਹ ਵੀ ਇੱਕ ਹਿਸਾਬ ਦਾ ਟੀਚਰ ਆ ਸਾਡੇ ਵਾਸਤੇ।
ਉਹ ਗੁੱਸੇ ਵੀ ਨੀ ਹੁੰਦਾ। ਹੂੰ। ਟੀਚਰ ਵਿਚਾਰਾ ਆਏ ਵਾਲੇ ਬੱਚਿਆਂ ਨੂੰ ਡਾਈਪਰ ਲਾਉਣ ਡਿਆ ਬਾਹਰ।
ਟੀਚਰ ਐ ਵੇਲੇ ਉਹ ਬੱਚਿਆਂ ਨੂੰ ਡਾਈਪਰ ਲਾਉਣ ਡਿਆ।
ਇੱਧਰ ਨੂੰ ਹੋ ਗਿਆ ਹੁਣ। ਆਓ ਡਾਈਪਰ ਵਿਚਾਰਾ ਕਿ ਟੀਚਰ।
ਆਇਆ
ਟੀਚਰ ਨਹੀਂ ਕਹਿੰਦਾ ਵੀ ਤੂੰ ਗਲਤੀ ਹੈ, ਪਰ ਮੈਨੂੰ ਇੱਕ ਵਾਰੀ ਮੈਂ ਤਾਂ ਆਪ ਸਕੂਲ ਕਰਨ ਸਾਹਮਣੇ ਹੀ ਆਉਂਦੇ ਮੈਂ ਤੇ
ਹੂੰ।
ਹੂੰ
ਤੇ ਮੈਡਮ ਨੇ ਤਿੰਨ ਚਾਰ ਵਾਰੀ ਸਮਝਾਇਆ, ਵੱਡੇ ਮੈਡਮ ਨੇ, ਮੈਨੂੰ ਨਹੀਂ ਆਈ ਸਮਝ। ਬਾਅਦ 'ਚ ਮੈਡਮ ਨੇ ਇੱਕੋ ਚਪੇੜ ਮਾਰੀ ਤੇ ਸਮਝ ਵੀ ਲੱਗ ਗਈ।
ਹੂੰ।
ਤੇ ਤੂੰ ਪਹਿਲਾਂ ਕਹਿ ਦੇਣਾ, ਮੈਡਮ ਮੇਰੇ ਚਪੇੜ ਮਾਰੋ, ਮੈਨੂੰ ਫਿਰ ਸਮਝ ਲੱਗਦੀ ਜੇ।
ਚਪੇੜ ਮਾਰ ਲਓ, ਸਮਝ ਲੱਗ ਜਾਂਦੀ ਜੇ।
ਐਦਾਂ ਨਹੀਂ ਮੈਨੂੰ ਲੱਗਦੀ।
ਮੈਡਮ ਨੇ ਨਾ ਇੰਨੀ ਜ਼ੋਰ ਦੀ ਛੱਡੀ ਮੇਰੇ ਮੇਰੇ ਹੱਥ ਛਾਪ ਗਿਆ ਮੈਡਮ ਤੋਂ, ਪਰ ਪਰ ਮੈਨੂੰ
ਪਰ ਸਮਝ ਤੇ ਆ ਗਈ
ਆ ਗਏ
ਸਮਝ
ਨਾ।
ਪਿਸਟਲ ਵਾਲੇ ਬੰਦੇ ਵੀ ਆ ਗਏ ਹੁਣ,
ਹੈ।
ਸਮਝ ਲੱਗ ਗਈ।
ਪਿਸਟਲ ਵਾਲੇ ਬੰਦੇ ਵੀ ਆ ਗਏ।
ਪਿਸਟਲ ਵਾਲੇ ਵੀ ਆ ਗਏ।
ਪਰ ਚਿਰ ਤੇਰੇ ਮਗਰ ਆਉਣਗੇ।
ਹੁਣ ਹੁਣ ਇਹਨਾਂ ਨਾਲ ਕਰਾਓ ਇੰਟਰੋਡਕਸ਼ਨ।
ਆ ਵੇ ਆ ਚੁੱਕੇ ਮੈਦਾਨ ਚ।
ਆ ਆ ਗਿਆ
ਸਤਿ ਸ਼੍ਰੀ ਅਕਾਲ ਭਾਜੀ।
ਰਿਸ਼ਤੇ ਵਾਲਾ ਕੰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ ਦਾ ਜਵਾਬ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਕਿਹਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ, ਹਾਲੇ ਤਾਂ ਵਧੀਆ ਹੀ ਆ।
ਠੀਕ ਹੈ।
ਦੀਦੀ, ਇਹਨਾਂ ਦਾ ਹੋਣ ਡਿਆ ਵਾ ਜੰਗ।
ਅੱਛਾ।
ਹਾਂ, ਇਹਨਾਂ ਦਾ ਤਲਾਕ ਹੋਣ ਡਿਆ ਵਾ ਨਾਲੇ।
ਕੀ ਹੋਣਾ, ਵਲੋਗ ਵੀ ਬਣਦਾ ਨਾਲੇ। ਸਤਿ ਸ਼੍ਰੀ ਅਕਾਲ।
ਆਹੋ, ਨਾਲ ਇਹਨਾਂ ਦਾ ਤਲਾਕ ਹੋਣ ਡਿਆ।
ਤਲਾਕ ਹੋਣ ਡਿਆ, ਵਲੌਗ ਚ ਲਾਈਵ ਚੱਲਣ ਡਿਆ ਨਾ। ਫਿਰ
ਠੀਕ ਆ।
ਮਤਲਬ
ਕਿਤੇ ਐ ਨਹੀਂ ਨਾ ਖੜਿਆ, ਫਿਰ ਇੱਥੇ ਲਾਈਵ ਹੀ ਚਲਾਇਓ ਲੱਗੇ।
ਅੱਛਾ ਅੱਛਾ, ਠੀਕ।
ਤਲਾਕ ਲਾਈਵ ਹੋਣ ਡਿਆ ਵਾ।
ਨਹੀਂ ਨਹੀਂ, ਤਲਾਕ ਨਾ ਲਿਓ ਹੁਣ ਬਾਬਾ, ਸਾਡਾ ਮੁੰਡਾ ਕਿੱਦਾਂ ਵਿਆਹਿਆ ਜਾਊਗਾ?
ਕਿਹਨੂੰ ਤਲਾਕ ਦੇਣਗੇ? ਇਹਨਾਂ ਨੂੰ ਲੱਭਣਾ ਕੀ ਆ ਫਿਰ?
ਹਾਂ।
ਤਲਾਕ ਕਿਹਨੂੰ ਦੇਣਗੇ ਦੱਸੋ?
ਉਹਨੇ ਕਰਵਾ ਉਹਨੇ ਕਰਵਾ ਲੈਣਾ, ਉਹਨੇ ਕਰਵਾ ਲੈਣਾ ਵਾ।
ਯਾ ਜੋਬਨ ਦੇਵੇ ਤਲਾਕ ਉਹ ਦੇ ਹੈ।
ਜੂਗੀ ਅਮਰ ਆਂਦੀ ਵੀ ਮੇਰੇ ਘਰ ਦੇ ਆਂਦੇ ਵੀ ਆ ਜਾ ਤੂੰ।
ਕਰਵਾ ਲੈਣਾ ਮੈਂ।
ਅੱਛਾ।
ਨਹੀਂ।
ਹੁਣੇ ਆਂਦੇ ਆ, ਕੋਈ ਨਹੀਂ ਸਾਹਮਣਾ ਮੁੜ ਕੇ।
ਉੱਤੋਂ ਉੱਤੋਂ ਹੀ ਆਂਦੇ ਆ।
ਭਾਬੀਆਂ ਮਾਂ ਮਾਂ ਤੇ ਪੁੱਛ ਲੂ, ਪਿਓ ਵੀ ਪੁੱਛ ਲੂ, ਭਾਬੀਆਂ ਨਹੀਂ ਪੁੱਛਦੀਆਂ।
ਕੋਈ ਨਹੀਂ, ਮੈਂ ਪੁੱਛਦਾ ਉਹਨੂੰ, ਪੁੱਛ ਕੇ ਵੇਖ ਲਾ, ਨਹੀਂ ਤੇ
ਬਾਜੀ ਨੂੰ
ਉਹਨੂੰ ਪੁੱਛ ਕੇ ਵੇਖ ਲਾ ਜਿਹੜੀ ਲਾਗੇ ਬੈਠੀ ਆ।
ਕਿਉਂ?
ਰੱਖੜੀ ਦੀ ਕਹਿੰਦੀ ਰੱਖੜੀ ਸਾਡੀ ਹੁਣ ਇਹ
ਭਜਾਇਆ ਕਿ ਨਹੀਂ ਤੈਨੂੰ ਇੱਕ ਵੀਡੀਓ 'ਚ?
ਆਹੋ,
ਵੀਡੀਓ।
ਵੀਡੀਓ ਵਿੱਚ ਕਪੱਤੀ ਨਾਲ ਵੇਖੀ ਕਿ ਅਸਲੀਅਤ ਚਾਹੀਦੀ ਹੈ ਤੇ।
ਕਬੱਡੀ ਮੈਦਾਨ 'ਚ
ਆਹੋ, ਆਈ ਵੇਲਾ ਇਹ ਪਰ
ਨਹੀਂ, ਹੋਰ ਤੇ ਗੱਲਾਂ ਦੀਆਂ ਗੱਲਾਂ, ਬਲਜੀਤ ਦੀ ਮੈਨੂੰ ਬਦਮਾਸ਼।
ਨਿਕਲ ਗਈ ਉਹ।
ਯਾਰ ਕੰਮ ਤਾਂ ਇਦਾਂ ਹੀ ਕੀਤਾ ਨਾ ਇਹਨੇ।
ਇਹ ਲੋਕਾਂ ਬਾਬਾ ਨੇ ਵਧੀਆ ਕੀਤਾ ਤੂੰ।
ਹਾਂ
ਆਹੋ,
ਨਹੀਂ ਕਹਿੰਦੇ ਬਦਮਾਸ਼ ਨਹੀਂ ਨਿਕਲ।
ਬਦਮਾਸ਼ ਨਹੀਂ ਨਿਕਲ।
ਮੇਰੇ ਮੂੰਹ ਚੜਿਆ ਬਦਮਾਸ਼।
ਸਾਬੀ ਨੂੰ ਕਹਿੰਦੇ ਲੋਕੀ।
ਉਹ ਤਾਂ ਬਦਮਾਸ਼ ਕਹਿੰਦੇ ਆ, ਬਦਮਾਸ਼।
ਹਾਂ,
ਇੱਕ ਦਿਨ ਲਿਖਿਆ ਸੀ, ਪਤਾ ਕਿੱਥੋਂ ਲੱਗੇ ਭੂਤ।
ਜੋਬਨ ਗੁੱਗੂ ਗਿੱਲ ਆ, ਜੋਬਨ ਗੁੱਗੂ ਗਿੱਲ ਆ। ਆਂਦਾ ਮੈਂ ਨਹੀਂ ਇਤਨੇ ਕੇ ਟੈਨਸ਼ਨ ਲੇਤਾ
ਇੱਧਰ ਕਿ ਪੈਸਾ
ਹੈ।
ਉਹ ਹੱਸਦੇ ਖੇਡਦੇ ਖੇਡਦੇ ਖੇਡਦੇ।
ਮੈਨੂੰ ਭਾਜੀ ਨੇ ਕੱਲ ਕਿਹਾ ਸੀ ਨਾ ਲੀਵਰ ਲੈ ਲਾ। ਮੈਂ ਭਾਜੀ ਲੀਵਰ ਛੱਡ, ਮੇਰਾ ਦਿਲ ਵੀ ਲੈ ਲਾ, ਜੋ ਮਰਜ਼ੀ ਲੈ ਲਾ, ਸਰੀਰ ਦੇ ਸਾਰੇ ਅੰਗ ਲੈ ਲਾ, ਬਸ ਮੇਰੀ ਆਖਰੀ ਇੱਛਾ ਇੱਕ ਪੂਰੀ ਕਰ ਦਿਓ।
ਹਾਂ
ਉਹਨੂੰ ਫਿੱਟ ਨਹੀਂ ਨਾ ਆਉਣੇ ਸਾਰੇ ਅੰਗ, ਮਨਜੋਤ ਵੀਰ ਨੂੰ ਤੇਰੇ ਅੰਗ ਉਹਨੇ ਕੀ
ਮੇਰੀ ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ, ਮੇਰੀ
ਉਹਦੀ ਗੱਲ ਤੇ ਸੁਣ ਲਾ।
ਕਰਨੇ?
ਇੰਨੇ ਇੰਨੇ ਹੋਣੇ ਆ।
ਮੇਰੀ ਆਖਰੀ ਇੱਛਾ ਪੂਰੀ ਕਰ ਦਿਓ, ਬਸ ਮੇਰੀ ਮਾਂ ਬੇੜਾ ਇੱਕ ਵਾਰੀ ਜੱਫੀ ਪਵਾ ਦਿਓ, ਬਸ ਵਧੀਆ ਮੈਂ ਡੰਡੀ।
ਕਾਹਦੀ?
ਉਹਨੂੰ ਫਿੱਟ ਹੀ ਨਹੀਂ ਆਉਣੀ ਅੰਗ, ਉਹਨੇ ਤੇਰੇ ਕੀ ਕਰਨੇ?
ਔਰ ਉਹ ਰੋਣ ਲੱਗ ਪਈ ਉਹ।
ਕਿਹੜਾ ਅੰਗ ਤੇਰਾ ਫਿੱਟ ਹੋਣਾ ਦੱਸ ਮੈਨੂੰ।
ਮੈਂ ਮੇਰੀ ਗੱਲ ਸੁਣੋ, ਤੁਸੀਂ ਲੀਵਰ ਲੈਣ ਦੀ ਗੱਲ
ਆਹ
ਭਰਾਵਾ ਸੱਚੀ ਰੋਣ ਲੱਗ ਪਈ ਆਵੇ,
ਕੀਤੀ ਆ ਤੇ
ਉਹ ਰੋਣ ਨਹੀਂ।
ਉਹ ਨਹੀਂ ਉਹ
ਰੋਂਦਾ ਵੀ ਉਹ।
ਆਂਦੀ ਮੈਂ ਆਂਦੀ ਮੈਂ ਲੀਵਰ ਦੇ ਦੂੰਗੀ ਮੈਂ
ਆਂਦੀ ਵੀਰ ਆਂਦਾ ਲੀਵਰ ਦੇ ਆਪਣਾ ਮੈਨੂੰ।
ਨਹੀਂ, ਮੈਂ ਕਿਹਾ ਲੀਵਰ।
ਜੋਲਵੀਰ ਨੂੰ, ਆਪਣਾ ਆਪਣਾ ਹਰ ਇੱਕ ਅੰਗ ਦੇ ਦੂੰਗੀ, ਫਿੱਟ ਅੱਜ ਤੁਹਾਡੇ ਚ।
ਮੈਂ ਤਾਂ ਕਿਹਾ ਉਹਨੂੰ ਫਿੱਟ ਹੀ ਨਹੀਂ ਆਉਣਾ ਤੇ ਕੀ
ਇਹ ਸਮੂਦੀ
ਨਹੀਂ
ਫਾਇਦਾ?
ਸੁੱਟਣੀ ਪੈਣੀ।
ਨਹੀਂ, ਮੈਂ ਆ ਕਹਿੰਦਾ ਹੈਗਾ ਜਿਹੜਾ ਏਡਾ ਹੈਗਾ, ਮੈਂ ਮੈਂ ਲੀਵਰ ਕਿੱਡਾ ਕੋ ਆ।
ਆਹੋ, ਮੇਰੇ ਕੋਲ ਜਿੱਡੀ ਕੁ ਹੈਗੀ ਆ ਹੋਰ ਸਰ, ਇੰਨੇ ਇੰਨੀਆਂ ਇੰਨੀਆਂ ਹੋਣੀਆਂ ਇਹਦੀਆਂ ਚੀਜ਼ਾਂ।
ਇਹ ਸਮੂਦੀ ਸੁੱਟਣੀ ਪੈਣੀ ਅੰਦਰ ਇਹਦੇ। ਨਹੀਂ ਨਹੀਂ,
ਹਾਂ
ਨਹੀਂ ਨਹੀਂ,
ਇਹ ਸਮੂਦੀ ਸੁੱਟੇਗਾ ਨਾ ਢਿੱਡ ਤੱਕ ਹੀ ਮਾਂ ਹੋਣੀ।
ਏਦਾਂ ਨਹੀਂ ਹੁੰਦਾ, ਇਹ ਤੁਹਾਡਾ ਵਹਿਮ ਆ, ਵਹਿਮ ਆ,
ਢਿੱਡ ਤੱਕ ਵੀ ਨਹੀਂ ਆਉਣੀ।
ਹਾਂ,
ਵਹਿਮ ਆ।
ਹਾਂ
ਦਿਲ ਵੱਡਾ ਉਹਦਾ ਸਭ ਤੋਂ।
ਕਹਿੰਦੇ ਆ ਵੀ ਬੰਦਾ ਜਿੰਨਾ ਮਰਜ਼ੀ ਨਿੱਕਾ ਨਾ, ਪਰ ਉਹਦੇ ਜਿਹੜੇ ਹੱਬ ਹੁੰਦੇ ਆ ਆਮ ਇਨਸਾਨ ਵਰਗੇ ਹੀ ਹੁੰਦੇ।
ਸਾਰੇ ਇੱਕੋ ਜਿਹੇ ਹੁੰਦੇ ਆ।
ਅੱਛਾ।
ਅੱਛਾ,
ਹਾਂ।
ਤੇ ਰੋਣਾ ਵੀ ਉਹਨੂੰ ਆਮ ਇਨਸਾਨ ਵਾਂਗੂ ਹੀ ਆਉਂਦਾ।
ਰੋਣਾ ਵੀ ਆਮ ਇਨਸਾਨ ਨੂੰ ਛੇਤੀ ਆ ਜਾਂਦਾ।
ਨਹੀਂ, ਆ ਛੇਤੀ ਆ ਗਈ ਆ।
ਰੋਣਾ ਕੱਲ ਵੀ ਉੱਤੇ ਰੱਖਿਆ ਗਿਆ ਜੀ।
ਨਹੀਂ ਨਹੀਂ, ਅਸਲ 'ਚ ਨਾ ਇਹ ਜੋਬਨ ਨੇ ਕੋਈ ਨਾ ਕੋਈ ਗੱਲ ਕਹੀ ਹੈ, ਜਿਹੜਾ ਇਹ ਬੇਪਰਵਾਹ ਜਿਹਾ ਹੋ ਕੇ ਬੈਠਾ ਤੇ ਉਹ ਪਰੇ ਹੋ ਕੇ ਵਿਚਾਰੀ ਟੈਨਸ਼ਨ ਜੀ ਬੈਠੀ।
ਤੁਸੀਂ ਪਹਿਲੀਆਂ ਗੱਲਾਂ ਨਹੀਂ ਨਾ ਸੁਣੀਆਂ।
ਉਹ ਗੱਲ ਪਤਾ ਕੀ ਹੈ, ਉਹ ਤਲਾਕ ਭਾਲਦਾ ਵਾ ਤੇ ਉਹ ਦਿੰਦੀ ਨਹੀਂ ਗੀ ਤਲਾਕ।
ਹਾਂ,
ਕੌਣ ਹੈ?
ਉਹ ਕਹਿੰਦੀ ਆ
ਮੈਂ ਤੇ ਉਹ ਪੱਥਰ ਤੇ ਲਕੀਰ ਕਹਿਣ ਡਈ ਕਿ ਮੈਂ ਦੇਣਾ ਨਹੀਂ ਆ।
ਇਹਨੇ ਕਿਹਾ ਇੱਟ ਤੇ ਲ- ਮੈਂ ਨਹੀਂ ਦੇਣਾ ਤਲਾਕ, ਆਂਦਾ ਇੱਟ ਤੇ ਲਕੀਰ ਆ।
ਇੱਟ ਤੇ ਲਕੀਰ, ਤਲਾਕ ਨਹੀਂ ਦੇਣਾ।
ਮੈਂ ਮਾਮਾ ਪੱਥਰ ਤੇ ਹੁੰਦੀ, ਇੱਟ ਤੇ ਨਹੀਂ ਹੁੰਦੀ।
ਆਂਦਾ ਮੇਰੀ ਇੱਟ ਤੇ ਲਕੀਰ, ਮੈਨੂੰ ਤਲਾਕ ਨਹੀਂ ਦੇਣਾ।
ਉਹ ਉਹਦੀ ਇੱਟ ਤੇ ਹੀ ਆ ਭਰਾਵਾ, ਪੱਥਰ ਵੱਡਾ ਹੁੰਦਾ ਵਾ।
ਅੱਛਾ, ਪੱਥਰ ਵੱਡਾ ਹੁੰਦਾ।
ਉਹਦੀ ਇੱਟ ਤੇ ਆ।
ਲਾ ਜੋਬਨ ਫਿਰ ਪਾ ਹੋ ਗਈ ਸਲਾਸ ਭਾਈ
ਚੱਲ ਕੋਈ ਨੀ। ਸੁਲਾ ਨਹੀਂ ਹੈਗੀ।
ਚਲੋ ਬਣਾਓ ਫਿਰ ਯਾਰ।
ਹੈਂ?
ਮੈਂ ਵਾਂਢੇ ਜਾਣਾ।
ਹੈਂ? ਹਾਂ, ਬਾਡੇ ਜਣਾ ਮੈਨੂੰ ਲੱਗਦਾ ਨੂੰ ਪੈ ਜਾਊ।
ਚਲੋ ਠੀਕ ਆ, ਓਕੇ ਫਿਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Bye bye.
ਮੈਨੂੰ ਲੱਗਦਾ ਚੱਲ ਜਾਣਗੇ।
ਹੈਂ।